ਤੁਹਾਡੇ ਘਰ ਪਹੁੰਚੇ, ਕਿਵੇਂ ਦੇ?
ਹਾਂਜੀ, ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਜੇਵੀਐਸ ਸਾਹਿਬ, ਤੁਹਾਨੂੰ ਅੱਜ ਮੀਡੀਆ ਦਾ ਅੰਤਰਰਾਸ਼ਟਰੀ ਦਿਵਸ ਦਾ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਦੂਸਰੀ ਗੱਲ ਜੀ, ਅੱਜ ਕਰਮਜੀਤ ਅਨਮੋਲ ਜੀ ਸਾਡੇ ਨਿਹਾਲ ਸਿੰਘ ਵਾਲਾ ਪਹਿਲਾਂ 10 ਵਜੇ ਤੋਂ ਡੋਰ ਟੂ ਡੋਰ ਕਰਕੇ ਗਏ ਆ ਜੀ, ਤੇ ਫਿਰ ਹੁਣ ਉਸ ਤੋਂ ਬਾਅਦ ਸੈਦੋ ਕੇ, ਫਿਰ ਲੋਪੋ ਗਏ, ਫਿਰ ਹੁਣ ਇਸ ਟਾਈਮ ਸਾਡੇ ਗ੍ਰਹਿ ਵਿਖੇ ਆਏ ਸੀਗੇ ਜੀ। ਸਾਡੇ ਗ੍ਰਹਿ ਵਿਖੇ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ ਔਰ ਪ੍ਰਧਾਨ ਜਗਦੀਪ ਸਿੰਘ ਗਟਰਾ, ਐਮਐਲਏ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਜਿੰਨੇ ਵੀ ਦਰਜਾ ਦਰਜਾ ਮੇਰੇ ਸਾਥੀ ਮੇਰੇ ਆਮ ਆਦਮੀ ਪਾਰਟੀ ਦੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜੀ ਆਇਆਂ ਆਖਦਾ।
ਇੱਕ ਅਦਾਕਾਰ ਦਾ ਆਪਣੇ ਘਰ ਆਉਣਾ, ਜਿਹੜੇ ਕਿ ਹੁਣ ਰਾਜਨੀਤੀ ਦੇ ਵਿੱਚ ਅਤੇ ਲੋਕਾਂ ਦੇ ਵਿੱਚ ਇਹ ਹੁੰਦਾ ਕਿ ਜਦੋਂ ਕੋਈ ਆਰਟਿਸਟ ਆਉਂਦਾ, ਫੋਟੋ ਖਿਚਾਉਣ ਦੇ ਲਈ ਪਹੁੰਚਦੇ ਨੇ, ਪਰ ਅੱਜ ਸਪੈਸ਼ਲ ਤੁਹਾਡੇ ਘਰ ਪਹੁੰਚੇ ਨੇ ਔਰ ਨਾਲ ਦੀ ਨਾਲ ਹੁਣ ਤੁਹਾਡੇ ਆਮ ਆਦਮੀ ਪਾਰਟੀ ਦੇ ਸਾਥੀ ਵੀ ਬਣ ਗਏ ਨੇ, ਕਿਵੇਂ ਦੇਖਦੇ ਸੀ?
ਹਾਂਜੀ, ਬਹੁਤ ਵਧੀਆ ਜੀ। ਅਦਾਕਾਰ ਨਹੀਂ, ਦੇਖੋ ਆਪਾਂ ਸੀਐਮ ਸਾਹਿਬ ਵੱਲ ਹੀ ਪਹਿਲਾਂ ਅਦਾਕਾਰ ਸੀਗੇ ਸੀਐਮ ਸਾਹਿਬ, ਇਸ ਟਾਈਮ ਕਿੰਨਾ ਵਧੀਆ ਸੀਐਮ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਇੰਨਾ ਵਧੀਆ ਕੰਮ ਕਾਰ ਕਰ ਰਹੇ ਆ, ਜੋ ਕਿ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਬਣ ਗਏ, ਜੋ ਕਿ ਪਿਛਲੀਆਂ ਸਰਕਾਰਾਂ ਨੇ 70 ਸਾਲਾਂ ਦੇ ਵਿੱਚ ਕੁਝ ਵੀ ਨਹੀਂ ਕੀਤਾ ਤੇ 2 ਸਾਲਾਂ ਦੇ ਵਿੱਚ ਸੀਐਮ ਸਾਹਿਬ ਨੇ ਕੰਮ ਕਰਕੇ ਦਿਖਾਤੇ ਵੀ ਕਿਵੇਂ ਕੰਮ ਕੀਤੇ ਜਾਂਦੇ।
ਔਰ ਹੁਣੇ ਜੇ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ ਕਿ 13 ਨੰਬਰ ਵਾਰਡ ਆ ਜਿਹੜਾ, ਬੜੀ ਸਫਾਈ ਰਹਿੰਦੀ ਆ, ਤੇ ਕੀ ਖਾਸੀਅਤ ਆ ਕਿ ਜਿਹੜਾ ਵਾਈਸ ਪ੍ਰੈਜ਼ੀਡੈਂਟ ਦਾ ਘਰ ਇੱਧਰ ਆ ਜਾਂ ਸਾਰੇ ਚ ਇਦਾਂ ਸੇਮ ਹੋਣੀ ਚਾਹੀਦੀ?
ਨਹੀਂ ਜੀ, ਐਕਚੁਅਲੀ ਵਧੀਆ ਵੈਸੇ ਵੈਸੇ ਤਾਂ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਆ ਜਿਹੜੇ ਸਰਦਾਰ ਜਗਦੀਪ ਸਿੰਘ ਗਟਰਾ ਜੀ ਧਾਲੀਵਾਲ, ਬਹੁਤ ਵਧੀਆ ਕੰਮ ਕਰ ਰਹੇ। ਸਾਡੇ ਨਿਹਾਲ ਸਿੰਘ ਵਾਲਿਆਂ ਦੇ ਵਿੱਚ ਵਧੀਆ ਪ੍ਰੋਜੈਕਟ ਲੈ ਕੇ ਆ ਰਹੇ ਆ। ਸਾਰੇ ਵਾਰਡਾਂ ਦੇ ਵਿੱਚ ਹੀ ਤਕਰੀਬਨ ਸਫਾਈ ਹੈ ਜੀ। ਖਾਸ ਕਰਕੇ ਦੇਖੋ, ਚਲੋ ਇਹ ਵੀ ਮੰਨ ਸਕਦੇ ਹਾਂ ਵੀ ਵਾਈਸ ਪ੍ਰੈਜ਼ੀਡੈਂਟ ਆ ਇੱਧਰ ਤੇ ਤਕਰੀਬਨ ਲੋਕਲ ਆ ਗਏ ਇੱਥੋਂ ਦੇ ਵੀ, ਇਸ ਲਈ ਜ਼ਿਆਦਾ ਧਿਆਨ ਦੇ ਰਹੇ ਇਸ ਕਰਕੇ ਜੀ। ਬਸ ਬਹੁਤ ਵਧੀਆ ਕੰਮ ਹੋ ਰਿਹਾ ਜੀ। ਮੈਂ ਬਸ ਅਪੀਲ ਕਰਦਾ ਜੀ, ਆਉਣ ਵਾਲੀ 1 ਜੂਨ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਝਾੜੂ ਨੂੰ ਕਾਮਯਾਬ ਕਰੀਏ ਆਪਾਂ ਜੀ, ਬਾਈ ਕਰਮਜੀਤ ਅਨਮੋਲ ਨੂੰ ਜਿਤਾਈਏ। ਤੇ ਮੈਂ ਦੁਬਾਰਾ ਫਿਰ ਬਾਈ ਕਰਮਜੀਤ ਅਨਮੋਲ ਜੀ ਦਾ ਔਰ ਐਮਐਲਏ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਸਰਦਾਰ ਜਗਦੀਪ ਸਿੰਘ ਗਟਰਾ ਜੀ ਦਾ ਔਰ ਜਿੰਨੇ ਵੀ ਮੇਰੇ ਸਾਥੀ ਡਾਕਟਰ ਗਰੇਵਾਲ ਸਾਹਿਬ ਆਏ ਪੱਤੋ ਤੋਂ, ਖਾਲਸਾ ਜੀ ਦੀਨਾ ਸਾਹਿਬ ਤੋਂ ਆਏ ਨੇ, ਹੋਰ ਵੀ ਕਾਕਾ ਜੀ ਆਏ ਨੇ ਸਾਡੇ, ਜਿੰਨੇ ਵੀ ਮੇਰੇ ਸਾਥੀ ਮੇਰੇ ਸਾਡੇ ਪੁਰਾਣੇ ਵਲੰਟੀਅਰ ਟੀਨੂ ਜੀ ਆਰੇ ਵਾਲਾ, ਜਿੰਨੇ ਵੀ ਮੇਰੇ ਪੁਰਾਣਾ ਫਰੈਂਡ ਸਰਕਲ ਜਿੰਨਾ ਵੀ ਆਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।